ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਜੀ ਤੁਹਾਡੇ? ਮੈਂ ਬਿਲਕੁਲ ਠੀਕ ਹਾਂ, ਉਮੀਦ ਹੈ ਤੁਸੀਂ ਵੀ ਠੀਕ ਹੋਵੋਗੇ। ਤੇ ਜੀ ਅੱਜ ਆ ਗਈ ਹਾਂ ਮੈਂ ਤੁਹਾਡੇ ਲਈ ਨਿਊ ਵਲੋਗ ਲੈ ਕੇ। ਤੇ ਦੇਖੋ, ਮੈਂ ਕਿਚਨ 'ਚ ਬੈਠ ਗਈ ਸੀ ਕਿਉਂਕਿ ਘਰ ਦਾ ਕੰਮ ਕਰਕੇ ਹੋ ਗਈ ਸੀ ਮੈਂ ਫ੍ਰੀ। ਤੇ ਹੁਣ ਬਣਾਉਣ ਜਾ ਰਹੀ ਹਾਂ ਮੈਂ ਅੱਜ ਆਲੂ ਦੇ ਪਰਾਠੇ, ਕਿਉਂਕਿ ਅੱਜ ਦੋਨਾਂ ਨਾ ਬੇਟੀਆਂ ਨੂੰ ਛੁੱਟੀ ਸੀ ਤੇ ਮੈਂ ਸੋਚਿਆ ਚਲੋ ਅੱਜ ਬਣਾਉਂਦੇ ਆਲੂ ਦੇ ਪਰਾਠੇ। ਤੇ ਇਸ ਕਰਕੇ ਅੱਜ ਮੈਂ ਆਲੂ ਦੇ ਪਰਾਠੇ ਬਣਾਉਣ ਲੱਗੀ ਹਾਂ। ਤੇ ਪਹਿਲਾਂ ਮੈਂ ਸੋਚਿਆ ਕਿ ਚਲੋ ਮੈਂ ਆਪਣੀ YouTube ਵਾਲੀ ਫੈਮਿਲੀ ਨਾਲ ਥੋੜ੍ਹੀ ਗੱਲਬਾਤ ਕਰ ਲਵਾਂ, ਕਿਉਂਕਿ ਜਿੰਨਾ ਚਿਰ ਤੁਹਾਡੇ ਨਾਲ ਗੱਲਬਾਤ ਨਹੀਂ ਨਾ ਕਰਦੀ ਤਾਂ ਮੈਨੂੰ ਇੱਦਾਂ ਲੱਗਦਾ ਹੈ ਕਿ ਮੈਂ ਨਾ ਬਸ ਕਿਸੇ ਨਾਲ ਕੋਈ ਗੱਲ ਨਹੀਂ ਕੀਤੀ ਤੇ ਸਿੱਧਾ ਸਿੱਧਾ ਵੀਡੀਓ ਹੀ ਸ਼ੁਰੂ ਕਰ ਲਈ ਹੈ। ਤੇ ਇਸ ਕਰਕੇ ਅੱਜ ਤੁਹਾਡੇ ਨਾਲ ਮੈਂ ਗੱਲ ਕਰ ਰਹੀ ਹਾਂ। ਤੇ thank you so much ਤੁਹਾਡਾ ਕਿ ਤੁਸੀਂ ਮੇਰੀ ਵੀਡੀਓਜ਼ ਦੇਖਦੇ ਹੋ, ਇਸ ਕੇ ਇਹਦੇ ਲਈ thank you, ਔਰ ਪੂਰੀ ਵਾਚ ਕਰਦੇ ਹੋ ਤੇ ਮੈਨੂੰ ਬਹੁਤ ਵਧੀਆ ਲੱਗ ਰਿਹਾ ਹੈ ਕਿ ਤੁਸੀਂ ਸਾਰੇ ਮੇਰੀ ਵੀਡੀਓਜ਼ ਦੇਖਦੇ ਪਏ ਹੋ। ਮੈਂ ਇਹੀ ਚਾਹਾਂਗੀ ਕਿ ਤੁਸੀਂ ਮੇਰੀ ਵੀਡੀਓ ਨੂੰ ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ, ਔਰ ਤਾਂ ਕਿ ਮੈਂ ਬਹੁਤ ਜਲਦੀ ਹੀ ਨਾ ਮਤਲਬ ਕਿ ਥੋੜ੍ਹਾ ਅੱਗੇ ਤੱਕ ਚਲੀ ਜਾਵਾਂ। ਤੇ ਮੇਰੀ ਵੀਡੀਓਜ਼ ਨੂੰ ਤੁਸੀਂ ਫੁੱਲ ਵਾਚ ਜ਼ਰੂਰ ਕਰੋ ਸਾਰੇ। ਬਸ ਇਹੀ ਚਾਹੁੰਦੀ ਹਾਂ ਮੈਂ ਕਿ ਤੁਸੀਂ ਲੋਕ ਮੇਰਾ ਸਪੋਰਟ ਕਰੋ, ਕਿਉਂਕਿ ਤੁਹਾਨੂੰ ਵੀ ਪਤਾ ਵਾ ਕਿ ਤੁਸੀਂ ਲੋਕ ਹੀ ਸਪੋਰਟ ਕਰ ਸਕਦੇ ਹੋ ਸਾਨੂੰ। ਤੇ ਇਸ ਕਰਕੇ thank you so ਮੱਚ ਤੁਹਾਡਾ। ਤੇ ਚਲੋ ਅਸੀਂ ਆਪਣਾ ਵਲੋਗ ਅੱਗੇ ਸ਼ੁਰੂ ਕਰਦੇ ਹਾਂ।
ਇਹ ਸਾਡੇ ਆਲੂ, ਤੇ ਹੁਣ ਮੈਂ ਦੇਖੋ ਇਸ ਇਸ ਵਿੱਚ ਪਾਣੀ ਪਾ ਕੇ ਰੱਖ ਲਿਆ ਵਾ ਕੁੱਕਰ ਵਿੱਚ, ਤੇ ਹੁਣ ਇਸ ਵਿੱਚ ਮੈਂ ਆਲੂ ਪਾ ਦਾਂਗੀ, ਕਿਉਂਕਿ ਆਲੂ ਉਬਾਲਨੇ ਆ। ਤੇ ਫਿਰ ਕੁੱਕਰ 'ਚ ਪਾਣੀ ਮੈਂ ਪਾ ਕੇ ਰੱਖ ਲਿਆ ਸੀ, ਕਿਉਂਕਿ ਮੇਰੇ ਲਈ ਨਾ ਚੀਜ਼ਾਂ ਉਠਾਉਣੀਆਂ ਨਾ ਹਰ ਜਗ੍ਹਾ ਤੋਂ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦੀਆਂ ਨੇ। ਇਸ ਕਰਕੇ ਹੀ ਮੈਂ ਪਹਿਲਾਂ ਹੀ ਨਾ ਕੁੱਕਰ ਦੇ ਵਿੱਚ ਪਾਣੀ ਪਾ ਲਿਆ ਸੀ। ਤੇ ਇਹ ਦੇਖੋ, ਹੁਣ ਆਲੂ ਮੈਂ ਪਾ ਲਏ ਕੁੱਕਰ ਵਿੱਚ, ਤੇ ਹੁਣ ਇਸ ਨੂੰ ਮੈਂ ਨਾ ਗੈਸ ਦੇ ਉੱਪਰ ਰੱਖ ਦਿੰਨੀ ਆ।
ਦੇਖੋ ਜੀ, ਹੁਣ ਮੈਂ ਕੁੱਕਰ ਚੜਾ ਦਿੱਤਾ ਗੈਸ ਤੇ, ਇੱਕ ਸਾਈਡ ਤੇ ਰੱਖ ਦਿੱਤੀ ਹੈ ਦੇਖੋ ਮੈਂ ਚਾਹ, ਤੇ ਇੱਕ ਸਾਈਡ ਤੇ ਨਾ ਮੈਂ ਆਲੂ ਉਬਲਣ ਲਈ ਰੱਖ ਦਿੱਤੇ ਨੇ।
ਸਭ ਤੋਂ ਪਹਿਲੇ ਪਾਵਾਂਗੇ ਜੀ ਅਸੀਂ ਚਾਹ ਦੇ ਵਿੱਚ ਚੀਨੀ। ਇਹ ਦੇਖੋ, ਮੈਂ ਚੀਨੀ ਪਾ ਰਹੀ ਹਾਂ। ਤੇ ਚਾਹ ਬਿਲਕੁਲ ਹੀ ਮੈਂ ਜ਼ਿਆਦਾ ਨਹੀਂ ਰੱਖੀ, ਥੋੜੀ ਰੱਖੀ, ਕਿਉਂਕਿ ਮੈਂ ਤੇ ਚਾਹਤ ਨੇ ਤੇ ਖੁਸ਼ੀ ਨੇ ਪੀਣੀ ਆ, ਤੇ ਇਸ ਕਰਕੇ ਫਿਰ ਚਾਹ ਉਨੀ ਕੀ ਹੈਗੀ ਹੈ। ਤੇ ਹੁਣ ਪਾਵਾਂਗੇ ਇਸ ਵਿੱਚ ਅਸੀਂ ਅਦਰਕ। ਥੋੜਾ ਜਿਹਾ ਕੁੱਟ ਲਾਂਗੇ ਅਦਰਕ ਨੂੰ ਕਿ ਜੋ ਨਾ ਚਾਹ ਵਿੱਚ ਟੇਸਟ ਆ ਜਾਵੇ, ਤੇ ਇਸ ਕਰਕੇ ਇਸ ਨੂੰ ਥੋੜਾ ਜਿਹਾ ਕੁੱਟ ਲੈਂਦੇ ਆ ਤੇ ਫਿਰ ਇਸ ਨੂੰ ਚਾਹ ਵਿੱਚ ਪਾ ਲਾਂਗੇ, ਕਿਉਂਕਿ ਅਦਰਕ ਵਾਲੀ ਚਾਹ ਮੈਨੂੰ ਬਹੁਤ ਹੀ ਜ਼ਿਆਦਾ ਵਧੀਆ ਲੱਗਦੀ ਹੈ। ਕੁਝ ਗਲੇ ਵਗੈਰਾ ਵੀ ਖਰਾਬ ਹੋਣ ਤੇ ਉਹ ਵੀ ਠੀਕ ਹੋ ਜਾਂਦੇ ਨੇ। ਤੇ ਇਹ ਦੇਖੋ, ਅਦਰਕ ਪਾ ਦਿੱਤਾ ਮੈਂ ਚਾਹ 'ਚ। ਤੇ ਹੁਣ ਜਦੋਂ ਸਾਡੀ ਚਾਹ ਗੜਕ ਜਾਏਗੀ ਤੇ ਫਿਰ ਇਸ ਵਿੱਚ ਅਸੀਂ ਪੱਤੀ ਵਗੈਰਾ ਪਾ ਦਾਂਗੇ।
ਇਹ ਦੇਖੋ ਜੀ, ਚਾਹ ਸਾਡੀ ਉਬਲ ਗਈ ਹੈ। ਹੁਣ ਅਸੀਂ ਇਸ ਵਿੱਚ ਪਾ ਰਹੇ ਹਾਂ ਪੱਤੀ, ਔਰ ਪੱਤੀ ਇਸ ਵਿੱਚ ਪਾਵਾਂਗੇ ਤੇ ਫਿਰ ਅਸੀਂ ਇਸ ਨੂੰ ਚੰਗੀ ਤਰ੍ਹਾਂ ਨਾਲ ਥੋੜਾ ਗੜਕਾ ਲਾਵਾਂਗੇ ਕਿ ਇਹ ਜਦੋਂ ਗੜਕ ਜਾਊਗੀ ਤੇ ਇਹਦਾ ਜਿਹੜਾ ਰੰਗ ਹੈ ਨਾ ਚਾਹ ਦੇ ਵਿੱਚ ਮਿਕਸ ਹੋ ਜਾਊਗਾ ਬਹੁਤ ਹੀ ਵਧੀਆ ਤਰੀਕੇ ਨਾਲ, ਤੇ ਪੱਤੀ ਜਿਹੜੀ ਸਾਡੀ ਆ ਬਿਲਕੁਲ ਨਹੀਂ ਦਿਖੇਗੀ। ਤੇ ਚਾਹ ਦਾ ਰੰਗ ਬਹੁਤ ਵਧੀਆ ਹੋ ਜਾਏਗਾ। ਤੇ ਇਸ ਵਿੱਚ ਫਿਰ ਅਸੀਂ ਪਾ ਦੇਵਾਂਗੇ ਦੁੱਧ। ਹੁਣ ਰੰਗ ਹੋ ਗਿਆ ਵਧੀਆ, ਇਸ ਵਿੱਚ ਹੁਣ ਅਸੀਂ ਦੁੱਧ ਪਾ ਲੱਗੇ ਆ। ਤੇ ਦੇਖੋ ਦੁੱਧ ਪਾ ਦਿੱਤਾ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਉਬਾਲਾਂਗੇ ਕਿ ਇਸ ਦੀ ਜਿਹੜੀ ਚਾਹ ਦਾ ਟੇਸਟ ਹੈ ਬਹੁਤ ਹੀ ਵਧੀਆ ਹੋ ਜਾਵੇ।
ਦੁੱਧ ਪਾ ਲਿਆ ਵਾ ਤੇ ਹੁਣ ਇਸ ਨੂੰ ਚੰਗੀ ਤਰ੍ਹਾਂ ਉਬਾਲੇ ਦਵਾਵਾਂਗੇ। ਜਦੋਂ ਇਹ ਚੰਗੀ ਤਰ੍ਹਾਂ ਉਬਾਲ ਵਿੱਚ ਆ ਜਾਊਗੀ ਤੇ ਫਿਰ ਜਿਹੜੀ ਸਾਡੀ ਚਾਹ ਵਾ ਉਹ ਬਣ ਜਾਊਗੀ, ਕਿਉਂਕਿ ਚਾਹ ਹਜੇ ਮਤਲਬ ਕੱਚੀ ਹੈਗੀ ਆ। ਹੁਣ ਇਸ ਨੂੰ ਉਬਾਲੇ ਦੇਣੇ ਪੈਣੇ, ਵਧੀਆ ਤਰੀਕੇ ਨਾਲ ਉਬਾਲਾਂਗੇ ਚਾਹ ਕਿ ਜੇ ਇਸ ਦਾ ਟੇਸਟ ਹੈ ਨਾ ਬਹੁਤ ਵਧੀਆ ਹੋ ਜਾਵੇ।
ਦੇਖੋ ਜੀ, ਇੱਥੇ ਅਸੀਂ ਆਲੂ ਛਿੱਲੇ ਨੇ ਤੇ ਆਲੂ ਛਿੱਲ ਕੇ ਹੁਣ ਨਾ ਇਹਦੇ ਵਿੱਚ ਅਸੀਂ ਪਾ ਰਹੇ ਹਾਂ ਦੇਖੋ ਪਿਆਜ਼, ਹਰੀ ਮਿਰਚਾਂ ਤੇ ਅਦਰਕ। ਤੇ ਦੇਖੋ ਇਹ ਅਸੀਂ ਵਿੱਚ ਆਪਣਾ ਸਾਰਾ ਸਮਾਨ ਜਿਹੜਾ ਪਾਣਾ ਵਾ ਉਹ ਪਾ ਦਿੱਤਾ ਵਾ। ਜ਼ਿਆਦਾ ਚੀਜ਼ਾਂ ਨਹੀਂ ਮੈਂ ਪਾਉਂਦੀ ਤੇ ਜ਼ਿਆਦਾ ਅਦਰਕ ਤੇ ਪਿਆਜ਼ ਤੇ ਆਪਣਾ ਕੀ ਕਹਿੰਦੇ ਨੇ ਹਰੀਆਂ ਮਿਰਚਾਂ ਹੀ ਹੁੰਦੀਆਂ ਨੇ। ਤੇ ਇਹ ਦੇਖੋ ਇਸ ਵਿੱਚ ਹੁਣ ਪਾ ਦਿੰਨੇ ਆ ਨਮਕ। ਨਮਕ ਸਵਾਦ ਅਨੁਸਾਰ ਪਾਉਂਦੇ ਆ, ਜ਼ਿਆਦਾ ਅਗਰ ਹੋ ਜਾਵੇ ਨਾ ਤੇ ਸੱਚੀ ਦੱਸਾਂ ਰੋਟੀ ਦਾ ਸਵਾਦ ਬਹੁਤ ਹੀ ਜ਼ਿਆਦਾ ਖਰਾਬ ਹੋ ਜਾਂਦਾ ਹੈ। ਤੇ ਹੁਣ ਇਸ ਵਿੱਚ ਨਮਕ ਪਾ ਦਿੱਤਾ ਹੈ ਤੇ ਹੁਣ ਇਸ ਵਿੱਚ ਥੋੜ੍ਹੀ ਜਿਹੀ ਅਸੀਂ ਕਸ਼ਮੀਰੀ ਮਿਰਚ ਪਾ ਦਾਂਗੇ, ਜੋ ਕਿ ਸਾਡੇ ਆਲੂਆਂ ਦਾ ਜਿਹੜਾ ਕਲਰ ਹੈ ਨਾ ਉਹ ਵਧੀਆ ਹੋ ਜਾਵੇ। ਤੇ ਅਸੀਂ ਇੱਥੇ ਦੇਖੋ ਕਸ਼ਮੀਰੀ ਲਾਲ ਮਿਰਚ ਪਾ ਦਿੱਤੀ ਹੈ। ਤੇ ਹੁਣ ਨਾ ਇਹਨੂੰ ਨਾ ਮੈਂ ਹੁਣ ਹੱਥ ਨਾਲ ਹੀ ਮਸਲ ਲਾਵਾਂਗੀ ਆਲੂਆਂ ਨੂੰ। ਪਹਿਲੇ ਸਾਈਡ ਤੇ ਕਰ ਲਾਂ ਥੋੜ੍ਹਾ ਜਿਹਾ, ਕਿਉਂਕਿ ਮੈਂ ਬੈਠ ਕੇ ਸਾਰਾ ਕੰਮ ਕਰਦੀ ਹਾਂ ਨਾ, ਤਾਂ ਇਸ ਲਈ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਹੋ ਜਾਂਦੀ ਹੈ ਦੋਸਤੋ। ਤੇ ਦੇਖੋ ਹੁਣ ਮੈਂ ਇਹਨੂੰ ਨਾ ਹੱਥ ਨਾਲ ਹੀ ਆਲੂਆਂ ਨੂੰ ਮਸਲ ਲਵਾਂਗੀ ਔਰ ਆਲੂ ਵੀ ਬਹੁਤ ਹੀ ਜ਼ਿਆਦਾ ਗਰਮ ਹੋ ਗਏ ਸੀ, ਚਲੋ ਕੋਈ ਗੱਲ ਨਹੀਂ। ਤੇ ਫਿਰ ਹੁਣ ਦੇਖੋ ਮੈਂ ਆਲੂਆਂ ਨੂੰ ਚੰਗੀ ਤਰ੍ਹਾਂ ਨਾ ਮੈਸ਼ ਕਰ ਰਹੀ ਹਾਂ, ਮਤਲਬ ਕਿ ਕਿ ਇਹਦੇ ਵਿੱਚ ਪਿਆਜ਼, ਅਦਰਕ ਤੇ ਹਰੀ ਮਿਰਚੀ ਸਾਰੇ ਨਾ ਮਤਲਬ ਮਿਕਸ ਹੋ ਜਾਣ, ਤੇ ਇਸ ਕਰਕੇ ਇਸ ਨੂੰ ਮੈਂ ਹੱਥ ਨਾਲ ਹੀ ਕਰ ਰਹੀ ਹਾਂ। ਵੈਸੇ ਤਾਂ ਆਪਾਂ ਚਮਚ ਵਗੈਰਾ ਨਾਲ ਵੀ ਕਰ ਸਕਦੇ ਹਾਂ, ਪਰ ਹੱਥ ਨਾਲ ਮੈਸ਼ ਵਧੀਆ ਤਰੀਕੇ ਨਾਲ ਹੋ ਜਾਂਦੇ ਨੇ, ਇਸ ਕਰਕੇ ਮੈਂ ਇਸ ਨੂੰ ਹੱਥ ਨਾਲ ਚੰਗੀ ਤਰ੍ਹਾਂ ਕਰ ਰਹੀ ਹਾਂ। ਤੇ ਇਹ ਦੇਖੋ ਇਹ ਦੇਖੋ ਹੁਣ ਮੈਂ ਨਾ ਇੱਕ ਰੋਟੀ ਵੇਲਾਂਗੀ, ਮਤਲਬ ਕਿ ਆਲੂ ਭਰਨ ਵਾਸਤੇ ਚੰਗੀ ਤਰ੍ਹਾਂ ਨਾਲ ਇਸ ਨਾਲ ਨਾ ਮਤਲਬ ਕਿ ਥੋੜ੍ਹੀ ਵੱਡੀ ਵੇਲਾਂਗੀ, ਕਿਉਂਕਿ ਇਸ ਵਿੱਚ ਆਲੂ ਭਰਨੇ ਆ। ਤੇ ਦੇਖੋ ਹੁਣ ਮੈਂ ਇੱਥੇ ਰੋਟੀ ਵੇਲ ਰਹੀ ਸੀ ਤੇ ਆਲੂ ਵੀ ਹੁਣ ਹੋ ਚੁੱਕੇ ਸੀ, ਪਰ ਥੋੜ੍ਹੀ ਜਿਹੀ ਨਾ ਰੋਟੀ ਮੈਂ ਇਸ ਕਰਕੇ ਵੱਡੀ ਵੇਲ ਰਹੀ ਸੀ ਕਿ ਆਲੂ ਨਾ ਸਾਡੇ ਮਤਲਬ ਕਿ ਬਾਹਰ ਨਾ ਆ ਜਾਣ, ਇਸ ਕਰਕੇ ਥੋੜ੍ਹੀ ਗੋਲ ਔਰ ਥੋੜ੍ਹੀ ਵੱਡੀ ਵੇਲੀ ਸੀ ਮੈਂ। ਤੇ ਹੁਣ ਇਸ ਵਿੱਚ ਦੇਖੋ ਮੈਂ ਆਲੂ ਪਾ ਰਹੀ ਹਾਂ ਔਰ ਆਲੂ ਜ਼ਿਆਦਾ ਪਾਵਾਂਗੀ, ਕਿਉਂਕਿ ਆਲੂ ਵਾਲੀ ਪਰੌਂਠੀ ਤੇ ਆਲੂ ਵਿੱਚ ਜ਼ਿਆਦਾ ਪਾਏ ਹੋਣ ਤਾਂ ਫੇਰ ਹੀ ਟੇਸਟ ਆਉਂਦਾ ਹੈ। ਤੇ ਹੁਣ ਦੇਖੋ ਮੈਂ ਇਹਨੂੰ ਨਾ ਫੋਲਡ ਕਰ ਲਾਂਗੀ, ਚੰਗੀ ਤਰ੍ਹਾਂ ਫੋਲਡ ਕਰਾਂਗੀ ਕਿ ਜੋ ਸਾਡੇ ਜਿਹੜੇ ਆਲੂ ਅਸੀਂ ਵਿੱਚ ਪਾਏ ਨੇ ਨਾ ਉਹ ਬਾਹਰ ਨਾ ਆਉਣ, ਇਸ ਕੇ ਇਸ ਕਰਕੇ ਇਸ ਨੂੰ ਚੰਗੀ ਤਰ੍ਹਾਂ ਫੋਲਡ ਕਰ ਲਾਂਗੀ, ਕਿਉਂਕਿ ਮੈਂ ਨਾ ਜਦੋਂ ਪਰਾਂਠੀ ਬਣਾਉਂਦੀ ਨਾ ਕਦੀ ਕਦੀ ਆਲੂ ਜਿਹੜੇ ਹੁੰਦੇ ਨਾ ਫਟ ਜਾਂਦੇ ਨੇ ਤੇ ਪ੍ਰੋਬਲਮ ਹੋ ਜਾਂਦੀ ਹੈ ਨਾ ਬਹੁਤ ਜ਼ਿਆਦਾ ਰੋਟੀ ਵੇਲਣ 'ਤੇ। ਤੇ ਇਹ ਦੇਖੋ ਆਲੂ ਵਿੱਚ ਪਾ ਦਿੱਤੇ ਨੇ ਔਰ ਬਹੁਤ ਵਧੀਆ ਤਰੀਕੇ ਨਾਲ ਦੇਖੋ ਸਾਡਾ ਪੇੜਾ ਤਿਆਰ ਹੋ ਗਿਆ ਵਾ। ਤੇ ਹੁਣ ਨਾ ਮੈਂ ਨਾ ਇਸ ਨੂੰ ਵੇਲ ਲਵਾਂਗੀ ਤੇ ਵੇਲਣ ਵਕਤ ਵੀ ਮੈਂ ਨਾ ਇਸ ਨੂੰ ਮਤਲਬ ਹੌਲੀ ਹੌਲੀ ਵੇਲਾਂਗੀ, ਕਿਉਂਕਿ ਅਸੀਂ ਇਸ ਨੂੰ ਹੌਲੀ ਹੌਲੀ ਵੇਲਾਂਗੇ ਨਾ ਤੇ ਜਿਹੜੀ ਸਾਡੇ ਆਲੂ ਆ ਨਾ ਉਹ ਬਾਹਰ ਨਹੀਂ ਆਉਣਗੇ ਤੇ ਬਹੁਤ ਵਧੀਆ ਤਰੀਕੇ ਨਾਲ ਨਾ ਜਿਹੜੀ ਸਾਡੀ ਪਰੌਂਠੀ ਹੈ ਨਾ ਉਹ ਵੇਲ ਜਾਏਗੀ। ਤੇ ਇੱਥੇ ਦੇਖੋ ਵਧੀਆ ਤਰੀਕੇ ਨਾਲ ਪਰੌਂਠੀ ਸਾਡੀ ਹੋ ਗਈ ਹੈ। ਤੇ ਹੁਣ ਨਾ ਦੇਖੋ ਮੈਂ ਥੋੜ੍ਹੀ ਜਿਹੀ ਛੋਟੀ ਵੇਲੀ ਹੈ, ਜ਼ਿਆਦਾ ਵੱਡੀ ਨਹੀਂ ਵੇਲੀ, ਕਿਉਂਕਿ ਫਿਰ ਫਟ ਜਾਏਗੀ, ਕਿਆ ਫਾਇਦਾ। ਤੇ ਹੁਣ ਦੇਖੋ, ਮੈਂ ਤਵੇ ਤੇ ਨਾ ਇਸ ਨੂੰ ਪਾਉਣ ਲੱਗੀ ਹਾਂ। ਤੇ ਇਹ ਦੇਖੋ, ਤਵੇ ਦੇ ਉੱਪਰ ਮੈਂ ਪਰੌਂਠੀ ਨੂੰ ਪਾ ਦਿੱਤਾ ਹੈ। ਤੇ ਇੱਥੇ ਦੇਖੋ, ਪਰੌਂਠੀ ਸਾਡੀ ਕਿੰਨੀ ਕ੍ਰਿਸਪੀ ਬਣੀ ਹੈ ਤੇ ਕਿੰਨੀ ਵਧੀਆ ਬਣੀ ਹੈ, ਬਹੁਤ ਹੀ ਜ਼ਿਆਦਾ ਕੁਰਕੁਰੀ ਤੇ ਕ੍ਰਿਸਪੀ। ਔਰ
ਕਿਉਂਕਿ ਮੈਨੂੰ ਨਾ ਜਿਹੜੀ ਪਰੌਂਠੀ ਕ੍ਰਿਸਪੀ ਹੋਵੇ ਨਾ, ਮੈਨੂੰ ਬਹੁਤ ਜ਼ਿਆਦਾ ਵਧੀਆ ਲੱਗਦੀ ਹੈ। ਤੇ ਹੁਣ ਦੇਖੋ, ਮੈਂ ਆ ਗਈ ਸੀ ਆਪਣੇ ਕਮਰੇ ਦੇ ਵਿੱਚ, ਇਹਨਾਂ ਨੇ ਮੈਨੂੰ ਰੋਟੀ ਫੜਾ ਦਿੱਤੀ ਸੀ ਤੇ ਹੁਣ ਲੱਗੀ ਆ ਮੈਂ ਖਾਣ। ਆ ਜਾਓ ਤੁਸੀਂ ਵੀ ਮੇਰੇ ਨਾਲ ਖਾ ਲਓ ਆਲੂ ਵਾਲੇ ਪਰੌਂਠੇ। ਔਰ ਅੱਜ ਦਾ ਮੇਰਾ ਜੋ ਵਲੋਗ ਸੀ ਨਾ, ਬਸ ਇੰਨਾ ਹੀ ਸੀ ਤੇ ਮੇਰਾ ਵਲੋਗ ਜ਼ਰੂਰ ਦੇਖਿਓ। ਬਾਏ ਦੋਸਤੋ।